ਅੱਜ ਜਪੁਜੀ ਸਾਹਿਬ ਜੀ ਦੀਆਂ ਉਹਨਾਂ ਪੰਕਤੀਆਂ ਦੀ ਵਿਚਾਰ ਕਰੀਏ, ਜਿਹਦੇ ਤੇ ਪਾਠ ਕਰਨ ਵਾਲੇ ਪ੍ਰੇਮੀ ਪਿਆਰੇ, ਇੱਥੋਂ ਤੱਕ ਕਿ ਗ੍ਰੰਥੀ ਤੇ ਪਾਠੀ ਸਿੰਘ ਵੀ ਅਕਸਰ ਹੀ ਵਿਸ਼ਰਾਮ ਗਲਤ ਲਾ ਜਾਂਦੇ ਹਨ। ਕਿਹੜੀਆਂ ਨੇ ਜਪੁਜੀ ਸਾਹਿਬ ਜੀ ਦੀਆਂ ਉਹ ਤੁਕਾਂ ਜਿਨ੍ਹਾਂ ਤੇ ਸਾਡੇ ਕੋਲੋਂ ਵਿਸ਼ਰਾਮ ਗਲਤ ਲੱਗਦੇ? ਕਿਧਰੇ ਅਸੀਂ ਵੀ ਉਹ ਪੰਕਤੀਆਂ ਗਲਤ ਤੇ ਨਹੀਂ ਪੜ੍ਹਦੇ? ਕਿਧਰੇ ਅਸੀਂ ਵੀ ਉਹ ਵਿਸ਼ਰਾਮ ਗਲਤ ਤੇ ਨਹੀਂ ਲਾ ਜਾਂਦੇ? ਆਓ ਅੱਜ ਤੋਂ ਇਸ ਵਿਸ਼ਰਾਮ ਨੂੰ ਠੀਕ ਕਰੀਏ। ਅਕਸਰ ਹੀ ਪਾਠੀ ਤੇ ਗ੍ਰੰਥੀ ਸਿੰਘਾਂ ਕੋਲੋਂ ਵੀ ਉਹ ਗਲਤ ਹੋ ਜਾਂਦਾ ਹੈ। ਪਾਠੀ ਸਿੰਘ ਤੇ ਗ੍ਰੰਥੀ ਸਿੰਘ ਵੀ ਧਿਆਨ ਨਾਲ ਦੇਖਣ ਕਿਹੜੀਆਂ ਪੰਕਤੀਆਂ ਨੇ। ਆਓ ਜਰਾ ਉਹਨਾਂ ਤੇ ਗੌਰ ਕਰੀਏ। ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਗੁਰੂ ਪਿਆਰਿਓ, ਇਸ ਪੰਕਤੀ ਤੇ ਆਪਾਂ ਅਕਸਰ ਹੀ ਵਿਸ਼ਰਾਮ ਗਲਤ ਲਾ ਦਿੰਦੇ। ਆਪਾਂ ਕਿੱਦਾਂ ਪੜ੍ਹਦੇ ਹਾਂ? ਖਿੰਥਾ ਕਾਲ ਕੁਆਰੀ ਕਾਇਆ, ਇੱਥੇ ਵਿਸ਼ਰਾਮ ਲਾ ਦਿੰਦੇ, ਜੁਗਤ ਡੰਡਾ ਪ੍ਰਤੀਤ, ਇਸ ਤਰ੍ਹਾਂ ਪੜ੍ਹਦੇ ਹਾਂ। ਪਰ ਅਸਲ ਵਿੱਚ ਇਹਦਾ ਵਿਸ਼ਰਾਮ ਇਸ ਤਰ੍ਹਾਂ ਨਹੀਂ ਲੱਗਦਾ, ਇਹਦਾ ਵਿਸ਼ਰਾਮ ਲੱਗਦਾ ਹੈ ਖਿੰਥਾ ਕਾਲ ਕੁਆਰੀ ਕਾਇਆ ਜੁਗਤ, ਜੁਗਤ ਤੇ ਜਾ ਕੇ ਵਿਸ਼ਰਾਮ ਲੱਗਦਾ। ਇਹਦਾ ਅਰਥ ਹੈ ਖਿੰਥਾ ਮੀਨ ਗੋਦੜੀ। ਇੱਥੇ ਸਰੀਰ ਨੂੰ ਸਤਿਗੁਰੂ ਜੀ ਨੇ ਕਿਹਾ ਵੀ ਭਾਈ ਜਿਹੜਾ ਤੇਰਾ ਸਰੀਰ ਹੈ ਨਾ, ਇਸ ਨੂੰ ਕਾਲ ਸਮਝ। ਕੁਆਰੀ ਕਾਇਆ ਜੁਗਤ, ਕੁਆਰੀ ਕਾਇਆ ਜੁਗਤ ਤੋਂ ਭਾਵ ਇਸ ਨੂੰ ਕੁਆਰੀ, ਕੁਆਰੀ ਤੋਂ ਭਾਵ ਇੱਥੇ ਵਿਕਾਰਾਂ ਤੋਂ ਰਹਿਤ, ਆਪਣੀ ਕਾਇਆ ਨੂੰ, ਆਪਣੀ ਜੁਗਤੀ ਨੂੰ ਵਿਕਾਰਾਂ ਤੋਂ ਰਹਿਤ ਕਰ। ਡੰਡਾ ਪ੍ਰਤੀਤ, ਪ੍ਰਤੀਤ ਭਰੋਸੇ ਦਾ ਡੰਡਾ ਬਣਾ। ਭਾਵ ਇਸ ਤਰ੍ਹਾਂ ਵਿਸ਼ਰਾਮ ਲੱਗਣਾ, ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ।